ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਅੰਮ੍ਰਿਤ ਵੇਲੇ ਗੁਰੂ ਚਰਨਾਂ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਔਰ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਹਨ। ਅੱਜ ਦੇ ਹੁਕਮ ਵਿੱਚ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਤੂੰ ਭਗਤਾਂ ਦਾ ਆਸਰਾ ਹੈ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ ਸੱਚਾ ਪਰਵਰਦਗਾਰ। ਤੂੰ ਤੇਰੇ ਬੰਦਗੀ ਕਰਨ ਵਾਲਿਆਂ ਦਾ ਆਸਰਾ ਹੈ। ਤੂੰ ਸਿਮਰਨ ਕਰਨ ਵਾਲੇ, ਸਤ ਸੰਗਤ ਕਰਨ ਵਾਲਿਆਂ ਦਾ ਆਸਰਾ ਹੈ। ਉਹ ਤੈਥੋਂ ਆਪਣੇ ਜੀਵਨ ਦੀ ਸੇਧ ਪ੍ਰਾਪਤ ਕਰਕੇ ਨਾ ਆਪਣਾ ਜੀਵਨ ਤੇ ਸਫਲਾ ਕਰ ਜਾਂਦੇ ਨੇ। ਉਹਨਾਂ ਦਾ ਆਉਣਾ ਸੰਸਾਰ ਦੇ ਅੰਦਰ ਧੰਨਤਾ ਦੇ ਯੋਗ ਹੋ ਜਾਂਦਾ, ਕਿਉਂਕਿ ਆਪ ਜਪੈ ਅਵਰਾ ਨਾਮ ਜਪਾਵੈ। ਉਹ ਆਪ ਤੇ ਸਤਸੰਗਤ ਕਰਦੇ ਨੇ, ਦੂਸਰਿਆਂ ਨੂੰ ਵੀ ਸਤਸੰਗਤ ਵੱਲ ਲਾਉਂਦੇ ਨੇ। ਹੁਣ ਅਸੀਂ ਦੇਖਦੇ ਹਾਂ ਕਿ ਫੇਰੀ ਵਾਲਾ ਘਰਾਂ ਦੇ ਵਿੱਚ ਆਉਂਦਾ ਹੈ, ਉਹਦੇ ਕੋਲੇ ਚੰਗੇ ਮਹਿੰਗੇ ਮਹਿੰਗੇ ਕੱਪੜੇ ਵੀ ਹੁੰਦੇ ਨੇ, ਚੰਗੀਆਂ ਚੰਗੀਆਂ ਵੈਰਾਈਟੀਆਂ ਉਹਦੇ ਕੋਲੇ ਹੁੰਦੀਆਂ, ਜਾਂ ਕੋਈ ਖਾਣ ਪੀਣ ਦਾ ਸਮਾਨ ਵੇਚਣ ਆ ਗਿਆ। ਤੇ ਅਸੀਂ ਫੇਰੀ ਵਾਲੇ ਨੂੰ ਇੰਨੀ ਤਰਜੀਹ ਨਹੀਂ ਦਿੰਦੇ। ਹੁਣ ਤੁਸੀਂ ਇਹ ਦੇਖਿਆ ਵੀ ਜਦੋਂ ਵੱਡੇ ਵੱਡੇ ਸਟੋਰਾਂ ਤੇ ਜਾ ਵੜਦੇ ਨਾ, ਉਹਨਾਂ ਨੇ ਉੱਥੇ ਇਹੋ ਜਿਹੇ ਤਰੀਕੇ ਨਾਲ ਮਾਲ ਨੂੰ ਟਿਕਾਇਆ ਹੁੰਦਾ ਹੈ ਕਿ ਵੇਖਣ ਵਾਲੇ ਦਾ ਮਨ ਮੱਲੋ ਮੱਲੀ ਕਰਦਾ ਵੀ ਆਹ ਵੀ ਚੀਜ਼ ਖਰੀਦ ਲਾਂ, ਉਹ ਵੀ ਖਰੀਦ ਲਾਂ, ਕਿਉਂਕਿ ਦੁਨੀਆ ਜਿਹੜੀ ਹੈ ਨਾ, ਉਹ ਦਿਖਾਵੇ ਦੀ ਰਹਿ ਗਈ। ਹੁਣ ਜਦੋਂ ਵੱਡੀ ਦੁਕਾਨ ਤੇ ਅਸੀਂ ਜਾਂਦੇ ਹਾਂ ਤੇ ਦੁਕਾਨਦਾਰ ਨੂੰ ਪੁੱਛਾਂਗੇ ਨਾ ਵੀ ਭਾਈ ਆਹ ਕੱਪੜਾ ਚਾਹੀਦਾ ਸੀ, ਉਹਦੇ ਕੋਲੇ ਨਹੀਂ ਨਾ, ਤਾਂ ਉਹਦੀ ਸਰਦਰਦੀ ਬਣ ਜਾਂਦੀ ਹੈ ਕਿ ਅਗਲੀ ਵਾਰ ਨੂੰ ਜਦੋਂ ਗਾਹਕ ਆਵੇ ਨਾ, ਮੇਰੇ ਕੋਲ ਉਹ ਚੀਜ਼ ਹੋਵੇ, ਵੀ ਇਸ ਚੀਜ਼ ਦੇ ਗਾਹਕ ਜ਼ਿਆਦੇ ਹੈ, ਉਹ ਉਸ ਪਾਸੇ ਨੂੰ ਤੁਰ ਪੈਂਦਾ ਹੈ। ਉਹ ਆਪਣੇ ਨਾਲ ਦਿਆਂ ਨੂੰ ਕਹਿੰਦਾ ਵੀ ਆਹ ਨੋਟ ਕਰ ਲਓ ਬਈ, ਆਹ ਗਾਹਕ ਨੇ ਕੀ ਮੰਗਿਆ, ਭਾਵੇਂ ਉਹਨੇ ਵੇਚਣਾ ਨਹੀਂ, ਉਹਦੇ ਕੋਲੇ ਹੈ ਹੀ ਨਹੀਂ, ਪਰ ਅਗਲੀ ਵਾਰੀ ਨੂੰ ਉਹ ਚੀਜ਼ ਦੁਕਾਨ ਤੇ ਮੰਗਾਊਗਾ, ਉਹਨੂੰ ਪਤਾ ਵੀ ਇਹਦੇ ਗਾਹਕ ਜ਼ਿਆਦੇ।
ਡੇਰੇਦਾਰੀ ਕਿਉਂ ਵਧੀ? ਉਹਨਾਂ ਨੇ ਗਾਹਕਾਂ ਦੀ ਪਰਖ ਕਰ ਲਈ। ਅਸੀਂ ਗਾਹਕ ਸੀ। ਉਹਨਾਂ ਨੇ ਦੇਖਿਆ ਵੀ ਇਹਨਾਂ ਨੂੰ ਕੀ ਚਾਹੀਦਾ ਹੈ। ਉਹਨਾਂ ਨੇ ਉਹੋ ਜਿਹੀ ਚੀਜ਼ ਫਿੱਟ ਕਰਤੀ। ਹੁਣ ਜੇ ਉਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਤਵੀਤ ਧਾਗੇ ਵਾਲੇ ਲੋਕ ਜ਼ਿਆਦੇ ਆ, ਤਵੀਤ ਧਾਗੇ ਤੇ ਵਿਸ਼ਵਾਸ ਕਰਨ ਵਾਲੇ, ਉਹਨਾਂ ਨੇ ਆਪਣੇ ਸੇਵਕਾਂ ਨੂੰ ਕਹਿ ਤਾ, ਤਵੀਤ ਧਾਗਿਆਂ ਦਾ ਪ੍ਰਬੰਧ ਕਰੋ। ਉਹਨਾਂ ਨੇ ਆਪਣਾ ਇੱਕ ਵੱਖਰਾ ਕਮਰਾ ਬਣਾ ਲਿਆ, ਉਹਦੇ ਵਿੱਚ ਬੁਲਾਇਆ, ਕਿਸੇ ਦੇ ਹੱਥ ਤੇ ਧਾਗਾ ਬੰਨ੍ਹਤਾ, ਕਿਸੇ ਦੇ ਗਲ 'ਚ ਤਵੀਤ ਪਾਤਾ। ਫਿਰ ਕੀ ਸੀ ਕਿ ਲੋਕ ਉਸ ਪਾਸੇ ਨੂੰ ਉਤਰੇ। ਸਾਡੇ ਬੱਚੇ ਨੇ ਵਿਦੇਸ਼ ਜਾਣਾ ਜੀ, ਇਹਦਾ ਵੀਜ਼ਾ ਨਹੀਂ ਲੱਗਦਾ, ਤੁਸੀਂ ਕੋਈ ਇਹੋ ਜਿਹਾ ਸ਼ਬਦ ਦਿਓ। ਸਾਡੇ ਘਰ ਵਿੱਚ ਪੁੱਤਰ ਨਹੀਂ ਹੁੰਦਾ ਜੀ, ਪੁੱਤਰ ਦੀ ਦਾਤ ਵਾਸਤੇ ਸਾਨੂੰ ਕੋਈ ਜੁਗਤੀ ਦੱਸੋ। ਉਹਨਾਂ ਨੇ ਸੋਚਿਆ ਵੀ, ਉਹਨਾਂ ਨੇ ਨੋਟ ਕਰ ਲਿਆ ਵੀ ਇਹ ਕੀ ਚਾਹੁੰਦੇ ਨੇ। ਉਹਨਾਂ ਨੇ ਸਾਨੂੰ ਗੁਰਬਾਣੀ ਨਾਲੋਂ, ਗੁਰੂ ਗ੍ਰੰਥ ਸਾਹਿਬ ਜੀ ਨਾਲੋਂ ਵੱਖ ਕੀਤਾ। ਉਹਨਾਂ ਨੇ ਫਿਰ ਕੀ ਕੀਤਾ ਵੀ ਇੱਕ ਨਾ ਦੁੱਖ ਭੰਜਣੀ ਗੁਟਕਾ ਛਾਪਤਾ, ਜਿਹਦਾ ਨਾਂ ਰੱਖਤਾ ਦੁੱਖ ਭੰਜਣੀ। ਕਿੱਡਾ ਵੱਡਾ ਭੁਲੇਖਾ ਖੜ੍ਹਾ ਕੀਤਾ। ਗੁਰਬਾਣੀ, ਸਮੁੱਚੀ ਗੁਰਬਾਣੀ ਦੁੱਖਾਂ ਨੂੰ ਕੱਟਣ ਵਾਲੀ ਹੈ। ਸਮੁੱਚੀ ਗੁਰਬਾਣੀ ਆਸਾਵਾਂ ਨੂੰ, ਇੱਛਾਵਾਂ ਨੂੰ ਪੂਰੀ ਕਰਨ ਵਾਲੀ ਹੈ, ਕਿਉਂਕਿ ਸਤਿਗੁਰੂ ਜੀ ਨੇ ਕੱਲ੍ਹ ਹੀ ਦੱਸਿਆ ਸੀ ਵੀ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਸਭ ਕੁਝ ਉਹਦੇ ਵੱਸ ਹੈ ਪਰਮੇਸ਼ਰ ਦੇ। ਤੇ ਬਾਣੀ ਦੇ ਵਿੱਚ ਕਿਤੇ ਨਹੀਂ ਲਿਖਿਆ। ਤੁਸੀਂ ਦੇਖਿਆ ਹੋਣਾ ਜਪਜੀ ਸਾਹਿਬ ਦਾ ਸਿਰਲੇਖ ਹੈ, ਸੁਖਮਨੀ ਸਾਹਿਬ ਦਾ 52 ਅੱਖਰੀ ਦਾ ਸਿਰਲੇਖ ਹੈ, ਆਨੰਦ ਸਾਹਿਬ ਦਾ ਸਿਰਲੇਖ ਹੈ। ਤੁਸੀਂ ਕਿਤੇ ਨਹੀਂ ਦੇਖਿਆ ਹੋਣਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ 'ਚ। ਜੇ ਕਿਤੇ ਦੇਖਿਆ ਤਾਂ ਤੁਸੀਂ ਦੱਸ ਸਕਦੇ ਹੋ ਕਿ ਦੁੱਖ ਭੰਜਣੀ ਦਾ ਕਿਤੇ ਸਿਰਲੇਖ ਆਇਆ ਹੋਵੇ। ਲੇਕਿਨ ਇਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਇਹ ਲੋਕ ਦੁੱਖਾਂ 'ਚ ਘਿਰੇ ਹੋਏ ਨੇ, ਉਹਨਾਂ ਨੇ ਫਿਰ ਉਸੇ ਵਕਤ ਹੀ ਇਹ ਕੰਮ ਸ਼ੁਰੂ ਕਰ ਲਿਆ ਵੀ ਇੱਕ ਗੁਟਕਾ ਬਣਾਇਆ ਜਾਵੇ ਦੁੱਖ ਭੰਜਣੀ ਦਾ। ਫਿਰ ਉਹਨਾਂ ਨੇ ਕਹਿ ਦਿੱਤਾ, ਭਾਈ ਜੇ ਤੁਹਾਡੇ ਘਰ ਪੁੱਤਰ ਨਹੀਂ ਨਾ, ਆਹ ਸ਼ਬਦ ਦਾ ਜਾਪ ਕਰੋ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲੋਂ, ਸਮੁੱਚੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਕਰਨ ਦਾ, ਹਰੇਕ ਸ਼ਬਦ ਦਾ ਸਤਿਕਾਰ ਕਰਨੋਂ ਸਾਨੂੰ ਵੱਖ ਕਰ ਲਿਆ। ਉਹਨਾਂ ਨੇ ਕਿਹਾ ਵੀ ਇਹ ਸ਼ਬਦ ਨਹੀਂ ਜੁੜਦਾ। ਉਹਨਾਂ ਨੇ ਕਿਹਾ ਜੀ ਤੁਹਾਡੇ ਘਰ ਪੁੱਤਰ ਨਹੀਂ ਨਾ, ਤੇ ਆਹ ਸ਼ਬਦ ਦਾ ਜਾਪ ਕਰਿਆ ਕਰੋ। ਜੇ ਤੁਹਾਡੇ ਘਰ ਮਾਇਆ ਦੀ ਲੋੜ ਹੈ, ਆਹ ਸ਼ਬਦ ਦਾ ਜਾਪ ਕਰੋ। ਉਹ ਵਪਾਰੀ ਸੀ, ਚੁਸਤ ਸੀ। ਉਹਨਾਂ ਨੇ ਦੇਖਿਆ ਵੀ ਗਾਹਕ ਕਿਹੋ ਜਿਹਾ ਤੇ ਕੀ ਕੀ ਚਾਹੀਦੀ ਹੈ। ਉਹਨਾਂ ਨੇ ਆਪਣੇ ਡੇਰੇ 'ਤੇ ਉਹੀ ਚੀਜ਼ ਸਥਾਪਿਤ ਕਰਤੀ। ਦੁੱਖ ਭੰਜਣੀ ਗੁਟਕਾ ਕੋਈ ਮਾਇਨੇ ਨਹੀਂ ਰੱਖਦਾ ਪੰਥ ਦੇ ਵਿੱਚ। ਠੀਕ ਹੈ, ਗੁਰਬਾਣੀ, ਫਿਰ ਕਹਿੰਦੇ ਅਸੀਂ ਤਾਂ ਗੁਰਬਾਣੀ ਦਾ ਸ਼ਬਦ ਹੀ ਪੜ੍ਹਾਉਂਦੇ ਹਾਂ। ਉਹ ਗੁਰਬਾਣੀ ਦਾ ਸ਼ਬਦ ਪਤਾ, ਸਾਰੀ ਗੁਰਬਾਣੀ ਜਿਹੜੀ ਹੈ ਉਹ ਦੁੱਖਾਂ ਨੂੰ ਕੱਟਣ ਵਾਲੀ ਹੈ। ਤੁਸੀਂ ਇੱਕ ਸ਼ਬਦ ਨਾਲ ਕਿਉਂ ਜੋੜ ਰਹੇ ਹੋ?
ਹੁਣ ਗੁਰਬਾਣੀ ਦੇ ਗੁਟਕੇ ਨੇ, ਜਪਜੀ ਸਾਹਿਬ ਹੈ ਸਮੁੱਚਾ ਉਹਦੇ ਵਿੱਚ, ਜਾਪ ਸਾਹਿਬ ਹੈ, ਸਵਈਏ ਨੇ, ਚੌਪਈ ਹੈ, ਆਨੰਦ ਸਾਹਿਬ ਹੈ, ਰਹਿਰਾਸ ਸਾਹਿਬ, 12 ਮਾਹਾ, ਕੀਰਤਨ ਸੋਹਿਲਾ ਹੈ, ਉਹ ਤੁਸੀਂ ਪੜ੍ਹੋ, ਬਾਣੀ ਪੜ੍ਹੋ, ਹਰ ਰੋਜ਼ ਬਾਣੀ ਪੜ੍ਹੋ ਤੇ ਕਦੇ ਵੀ ਤੁਹਾਨੂੰ ਦੁੱਖ ਤਕਲੀਫ ਨਹੀਂ ਹੋਊਗੀ। ਪਹਿਲਾਂ ਤਾਂ ਉੱਠਣਾ 12 ਵਜੇ, ਫਿਰ ਉੱਠਦਿਆਂ ਮੋਬਾਈਲ ਫੜ ਲੈਣਾ, ਰਾਤ ਨੂੰ ਸੌਣਾ ਨਹੀਂ, ਸਾਰੀ ਸਾਰੀ ਰਾਤ ਮੋਬਾਈਲ ਦੇਖੀ ਜਾਂਦੇ ਆ। ਮਾਂ ਮੰਜੇ ਤੇ ਬੈਠੀ ਹੈ ਤੇ ਪੁੱਤਰ ਕੋਲੇ ਟਾਈਮ ਨਹੀਂ ਵੀ ਉਹ ਆਪਦੀ ਮਾਂ ਨੂੰ ਕੋਈ ਦੁੱਖ ਸੁੱਖ ਸਾਂਝਾ ਕਰ ਸਕੇ। ਉਹ ਉੱਠਿਆ, ਉਹਨੇ ਮੋਬਾਈਲ ਚੁੱਕਿਆ, ਉਧਰ ਨੂੰ ਮੋਬਾਈਲ ਦੇਖਦਾ ਦੇਖਦਾ ਟਾਈਮ ਹੋ ਗਿਆ ਡਿਊਟੀ ਦਾ, ਡਿਊਟੀ ਤੇ ਚਲਿਆ ਗਿਆ ਤੇ ਮਾਂ ਤਰਸ ਰਹੀ ਹੈ, ਪੁੱਤਰਾ ਕਦੇ ਇਹ ਮੇਰੇ ਕੋਲੇ ਬੈਠ ਕੇ ਪੁੱਛ ਲੈ ਵੀ ਮਾਂ, ਤੇਰੀਆਂ ਅੱਖਾਂ ਵਿੱਚ ਪਾਣੀ ਕਿਉਂ ਆ ਰਿਹਾ ਹੈ? ਤੇਰੀਆਂ ਅੱਖਾਂ ਦੇ ਵਿੱਚੋਂ ਪਾਣੀ ਕਿਉਂ ਟਿਮਕ ਰਿਹਾ ਹੈ? ਮੈਂ ਤੇਰੇ ਵਾਸਤੇ ਕੋਈ ਦਵਾਈ ਲਿਆ ਦੇਵਾਂ? ਬੁੱਢੀ ਮਾਂ ਮੰਜੇ ਤੇ ਬਿਮਾਰ ਪਈ ਹੈ, ਉਹ ਕਹਿੰਦੀ ਹੈ ਕਦੇ ਮੇਰਾ ਪੁੱਤਰ ਕੋਲੇ ਆ ਕੇ ਬੈਠੇ ਤੇ ਮੈਨੂੰ ਪੁੱਛੇ, ਮਾਂ ਤੈਨੂੰ ਕੋਈ ਦਵਾਈ ਚਾਹੀਦੀ, ਦਵਾਈ ਲਿਆ ਦਿਆਂ, ਜੇ ਤੇਰਾ ਕੁਛ ਖਾਣ ਨੂੰ ਜੀ ਕਰਦਾ ਖਿਚੜੀ ਬਣਾ ਦਈਏ, ਤੈਨੂੰ ਕੋਈ ਦਲੀਆ ਬਣਾ ਦਈਏ। ਨਹੀਂ, ਉਹਨਾਂ ਕੋਲ ਟਾਈਮ ਨਹੀਂ। ਮੋਬਾਈਲ ਦੇਖਿਆ, ਘਰ ਵਾਲੀ ਨੇ ਆਵਾਜ਼ ਮਾਰੀ, ਜੀ ਟਾਈਮ ਹੋ ਗਿਆ। ਦਵਾ ਦਵ ਤਿਆਰੀ ਕੀਤੀ ਤੇ ਡਿਊਟੀ ਤੇ ਚਲਾ ਗਿਆ। ਸ਼ਾਮ ਨੂੰ ਆ ਕੇ ਡਿਊਟੀ ਤੋਂ ਫਿਰ ਮੋਬਾਈਲ ਫੜ ਲਿਆ। ਕਿਵੇਂ ਸੁਧਰਾਂਗੇ ਅਸੀਂ? ਮੋਬਾਈਲ ਦੀਆਂ ਗੱਲਾਂ ਵਿੱਚੋਂ ਸਾਨੂੰ ਮਾਂ ਪਿਓ ਦਾ ਪਿਆਰ ਨਹੀਂ ਮਿਲਣਾ। ਜੇ ਤੁਸੀਂ ਮੰਜੇ ਤੇ ਬੈਠ ਕੇ ਨਾ ਮਾਂ ਪਿਓ ਦੇ ਨਾਲ ਗੱਲ ਸਾਂਝੀ ਕਰੋਗੇ, ਅੱਧਾ ਦੁੱਖ ਤੇ ਉਹਨਾਂ ਦਾ ਉਦੋਂ ਕੱਟਿਆ ਜਾਣਾ, ਮੇਰੇ ਪੁੱਤਰ ਨੇ ਮੈਨੂੰ ਪੁੱਛ ਲਿਆ ਤੈਨੂੰ ਕੀ ਚਾਹੀਦਾ ਹੈ। ਉਹਨਾਂ ਦੀਆਂ ਅੱਖਾਂ ਤਰਸਦੀਆਂ ਰਹਿ ਜਾਂਦੀਆਂ। ਉਹ ਉਡੀਕਦੇ ਰਹਿੰਦੇ ਨੇ ਵੀ ਅਜੇ ਤੱਕ ਪੁੱਤਰ ਘਰ ਨਹੀਂ ਆਇਆ, ਉਹ ਮੰਜੇ ਤੇ ਨਹੀਂ ਪੈਂਦੇ। ਅਕਬਰ ਨੇ ਕਿਹਾ ਸੀ ਨਾ, ਮਾਂ ਨੂੰ ਕਹਿਣ ਲੱਗਾ, ਬਾਹਰਲੇ ਕਮਰੇ 'ਚ ਚਲੀ ਜਾ, ਤੂੰ ਮਹਿਲਾਂ 'ਚ ਰਹਿਣ ਦੇ ਯੋਗ ਨਹੀਂ। ਹੁਣ ਜਦੋਂ ਅਕਬਰ ਆਉਂਦਾ ਨਾ, ਘੋੜੇ ਦੀਆਂ ਟਾਪਾਂ, ਘੋੜੇ ਦੇ ਪੈਰਾਂ ਦੀ ਆਵਾਜ਼ ਮਾਂ ਦੇ ਕੰਨਾਂ 'ਚ ਪੈਂਦੀ ਹੈ ਤੇ ਇੱਕਦਮ ਮਾਂ ਦੇ ਚਿਹਰੇ ਤੇ ਰੌਣਕ ਆ ਜਾਂਦੀ ਹੈ। ਇੱਕ ਦਿਨ ਉਹਨੇ ਪੁੱਛਿਆ, ਕਹਿਣ ਲੱਗਾ, ਮਾਂ, ਜਦੋਂ ਮੈਂ ਬਾਹਰੋਂ ਆਉਣਾ ਹੈ, ਮੇਰੇ ਘੋੜੇ ਦੇ ਖੜਾਕ, ਪੈਰਾਂ ਦੇ ਖੜਾਕ ਸੁਣ ਕੇ ਤੂੰ ਬੈਠੀ ਹੁੰਦੀ ਹੈ ਅਜੇ ਤੇ ਤੇਰੇ ਚਿਹਰੇ ਤੇ ਰੌਣਕ ਆ ਜਾਂਦੀ ਹੈ। ਉਹ ਕਹਿਣ ਲੱਗੀ, ਪੁੱਤਰ, ਮੈਨੂੰ ਪਤਾ ਲੱਗ ਜਾਂਦਾ ਹੈ ਕਿ ਮੇਰਾ ਪੁੱਤਰ ਆ ਗਿਆ। ਜਿੰਨਾ ਤੱਕ ਤੂੰ ਘਰ ਨਹੀਂ ਨਾ ਆਉਂਦਾ ਤੇ ਮੈਨੂੰ ਫਿਕਰ ਹੁੰਦਾ ਵੀ ਮੇਰਾ ਪੁੱਤਰ ਆਇਆ ਨਹੀਂ। ਮੇਰੇ ਚਿਹਰੇ ਤੇ ਰੌਣਕ ਆ ਜਾਂਦੀ, ਮੇਰਾ ਪੁੱਤਰ ਘਰ ਆ ਗਿਆ, ਹੁਣ ਆਪਦੇ ਸੁੱਖ ਆਰਾਮ ਨਾਲ ਪਵੇਗਾ। ਉਹ ਕਹਿਣ ਲੱਗਾ, ਮਾਂ, ਤੂੰ ਇੰਨੀ ਚੰਗੀ ਹੈ, ਆ ਤੂੰ ਮਹਿਲਾਂ ਵਿੱਚ ਆ। ਤੇ ਮਾਂ ਨੂੰ ਨਾ ਮਹਿਲਾਂ 'ਚ ਲੈ ਗਿਆ। ਮਾਂ ਨੇ ਫਿਰ ਪਰਖ ਕਰਨੀ ਚਾਹੀ ਵੀ ਮੈਂ ਦੇਖਾਂ ਵੀ ਮੇਰਾ ਅੱਕੀ ਅੱਗੇ ਨਾਲੋਂ ਕੁਛ ਬਦਲਿਆ, ਕਿਉਂਕਿ ਅਕਬਰ ਨੂੰ ਮਾਂ ਅੱਕੀ ਕਹਿ ਕੇ ਬੁਲਾਇਆ ਕਰਦੀ ਸੀ।
ਮਾਵਾਂ ਦਾ ਲਾਡਲਾ ਜਿਹਾ ਨਾਂ ਰੱਖਿਆ ਹੁੰਦਾ ਛੋਟਾ ਜਿਹਾ। ਅੱਜ ਮਾਂ ਨੇ ਇੱਕ ਪਾਣੀ ਦਾ ਗਲਾਸ ਬਿਸਤਰੇ ਤੇ ਡੋਲ੍ਹਤਾ। ਅਕਬਰ ਆਇਆ, ਜਦੋਂ ਆਰਾਮ ਕਰਨ ਲੱਗਿਆ, ਕਹਿਣ ਲੱਗਾ, ਮੇਰਾ ਬਿਸਤਰਾ ਗਿੱਲਾ ਹੈ, ਕਿਹਨੇ ਪਾਣੀ ਡੋਲ੍ਹਿਆ, ਕਿਹਨੇ ਗਿੱਲਾ ਕੀਤਾ ਬਿਸਤਰਾ? ਮਾਂ ਕਹਿਣ ਲੱਗੀ, ਪੁੱਤਰ, ਮੈਥੋਂ ਪਾਣੀ ਡੁੱਲ੍ਹ ਗਿਆ, ਮੈਨੂੰ ਅੱਖਾਂ ਤੋਂ ਦਿਸਦਾ ਨਹੀਂ, ਮੈਂ ਲੰਘਣ ਲੱਗੀ, ਪਾਣੀ ਡੁੱਲ੍ਹ ਗਿਆ। ਕਹਿਣ ਲੱਗਾ, ਪਾਣੀ ਤੂੰ ਡੋਲ੍ਹਿਆ, ਤੂੰ ਮਹਿਲਾਂ ਵਿੱਚ ਰਹਿਣ ਦੇ ਯੋਗ ਨਹੀਂ, ਜਿੱਥੇ ਤੂੰ ਪਹਿਲਾਂ ਰਹਿੰਦੀ ਸੀ ਉਸ ਥਾਂ ਦੇ ਯੋਗ ਹੈ। ਮਾਂ ਕਹਿਣ ਲੱਗੀ, ਪੁੱਤਰ, ਅਚਾਨਕ ਪਾਣੀ ਡੁੱਲ੍ਹ ਗਿਆ, ਚਲੋ ਮੈਨੂੰ ਮਾਫ ਕਰ ਦੇ। ਕਹਿਣ ਲੱਗਾ, ਇਹ ਮਾਫ ਕਰਨ ਦੇ ਯੋਗ ਨਹੀਂ, ਮੈਂ ਸੌਂਗਾ ਕਿਵੇਂ? ਮੈਂ ਸਾਰੀ ਰਾਤ ਗਿੱਲੇ ਬਿਸਤਰੇ ਤੇ ਕਿਵੇਂ ਸੌਂਗਾ? ਮਾਂ ਕਹਿਣ ਲੱਗੀ, ਪੁੱਤਰਾ, ਮੈਥੋਂ ਤੇ ਅੱਜ ਪਾਣੀ ਡੁੱਲ੍ਹਿਆ ਨਾ ਤੇ ਇੱਕ ਦਿਨ ਬਿਸਤਰਾ ਗਿੱਲਾ ਹੋਇਆ। ਸਿਆਲਾਂ ਦੀਆਂ ਪੋਹ ਮਾਘ ਦੀਆਂ ਰਾਤਾਂ ਤੂੰ ਬਿਸਤਰਾ ਗਿੱਲਾ ਕਰ ਦਿੰਦਾ ਸੀ, ਪਿਸ਼ਾਬ ਕਰ ਦਿੰਦਾ ਸੀ, ਤੈਨੂੰ ਚੁੱਕ ਕੇ ਮੈਂ ਸੁੱਕੇ ਪਾਸੇ ਪਾ ਦਿੰਦੀ ਸੀ ਤੇ ਆਪ ਸਾਰੀ ਸਾਰੀ ਰਾਤ ਗਿੱਲੇ ਬਿਸਤਰੇ ਤੇ ਸੌਂਦੀ ਸੀ। ਮੈਂ ਤੇ ਤੈਨੂੰ ਕਦੇ ਕਿਹਾ ਨਹੀਂ ਸੀ ਤੂੰ ਘਰ ਤੋਂ ਬਾਹਰ ਹੋ ਜਾ। ਤੂੰ ਜਿੱਧਰੋਂ ਬਿਸਤਰਾ ਗਿੱਲਾ ਕਰ ਦਿੰਦਾ ਸੀ, ਮੈਂ ਚੁੱਕ ਕੇ ਤੈਨੂੰ ਸੁੱਕੇ ਪਾਸੇ ਪਾਉਂਦੀ ਸੀ ਤੇ ਆਪ ਗਿੱਲੇ ਬਿਸਤਰੇ ਤੇ ਪੈ ਜਾਂਦੀ ਸੀ। ਤੇ ਮੈਨੂੰ ਤਾਂ ਕਦੇ ਤੇਰੇ ਤੇ ਇਸ ਤਰ੍ਹਾਂ ਦੀ ਨਾਰਾਜ਼ਗੀ ਨਹੀਂ ਆਈ। ਇੱਕ ਦਿਨ ਪਾਣੀ ਡੁੱਲ੍ਹ ਗਿਆ, ਤੂੰ ਐਡੀ ਵੱਡੀ ਨਾਰਾਜ਼ਗੀ ਕਰਤੀ। ਇੱਕਦਮ ਹੱਥ 'ਚੋਂ ਗਲਾਸ ਡਿੱਗ ਪਿਆ। ਕਹਿਣ ਲੱਗਾ, ਮਾਂ, ਮੈਂ ਭੁੱਲ ਗਿਆ ਸੀ, ਮੈਥੋਂ ਫੇਰ ਇੱਕ ਗਲਤੀ ਹੋਣ ਲੱਗੀ ਸੀ। ਤੂੰ ਇੰਨੀ ਚੰਗੀ ਹੈ, ਮੈਨੂੰ ਸੁੱਕੇ ਪਾਸੇ ਪਾਉਂਦੀ ਰਹੀ, ਆਪ ਗਿੱਲੇ ਪਾਸੇ ਪੈਂਦੀ ਰਹੀ ਤੇ ਮੈਂ ਇੱਕ ਵਾਰੀ ਪਾਣੀ ਡੁੱਲ੍ਹਣ ਦਾ ਮੈਨੂੰ ਇੰਨਾ ਗੁੱਸਾ ਆ ਗਿਆ। ਤੂੰ ਤੇ ਕਦੇ ਗੁੱਸਾ ਨਹੀਂ ਕੀਤਾ ਸੀ, ਫੇਰ ਵੀ ਸਵੇਰੇ ਮੇਰਾ ਮੂੰਹ ਚੁੰਮਦੀ ਸੀ, ਮੇਰੇ ਮੂੰਹ ਤੇ ਹੱਥ ਫੇਰਦੀ, ਸਿਰ ਤੇ ਹੱਥ ਫੇਰਦੀ, ਕਹਿੰਦੀ ਸੀ, ਮੇਰਾ ਪਿਆਰਾ ਪੁੱਤਰ ਹੈ। ਅਸੀਂ ਜ਼ਿੰਦਗੀ 'ਚ ਕੁਝ ਸਿੱਖਣਾ ਹੈ ਤੇ ਸਿੱਖਿਆ ਮਿਲਣੀ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ। ਜਦੋਂ ਕੁਝ ਬਣਾਂਗੇ ਨਾ, ਸਤਿਗੁਰੂ ਜੀ ਦਾ ਮਿਹਰ ਭਰਿਆ ਹੱਥ ਸਿਰ ਤੇ ਹੋਊਗਾ ਤਾਂ ਕੁਝ ਬਣਾਂਗੇ। ਬੱਚਾ ਨਾ ਆਪਣੇ ਪਿਓ ਦੇ ਨਾਲ ਰਿਜ਼ਲਟ ਸੁਣਨ ਵਾਸਤੇ ਗਿਆ। ਹੁਣ ਜਿਹੜੇ ਬੱਚੇ ਟੌਪਰ ਹੁੰਦੇ ਨੇ, ਕਲਾਸਾਂ 'ਚੋਂ ਚੰਗੇ ਨੰਬਰ ਲੈਂਦੇ ਆ, ਤੇ ਉਹਨਾਂ ਦੀਆਂ ਨਾ ਬਾਹਰ ਫੋਟੋਆਂ ਲੱਗੀਆਂ ਹੁੰਦੀਆਂ, ਸਕੂਲ ਦੇ ਗੇਟ ਤੇ ਉਹਨਾਂ ਦੀਆਂ ਫੋਟੋਆਂ ਲਾਉਂਦੇ ਆ। ਚਾਹੇ ਉਹ ਚਪੜਾਸੀ ਦਾ ਬੱਚਾ ਹੈ ਤੇ ਪ੍ਰਿੰਸੀਪਲ ਵੀ ਉਸ ਸਕੂਲ ਦਾ ਉਸ ਦਿਨ ਉਸ ਬੱਚੇ ਨਾਲ ਫੋਟੋ ਖਿਚਾਉਣ 'ਚ ਮਾਣ ਸਮਝਦਾ ਹੈ। ਫਿਰ ਉਹ ਮਾਂ ਪਿਓ ਨੂੰ ਵੀ ਕਹਿੰਦਾ ਵੀ ਆ ਵੀ ਤੁਸੀਂ ਵੀ ਆਓ, ਤੁਹਾਡੇ ਬੱਚੇ ਨਾਲ ਫੋਟੋ ਖਿਚਵਾਈਏ ਤੇ ਆਪਾਂ ਇੱਥੇ ਸਕੂਲ ਚ ਲਾਵਾਂਗੇ। ਇੱਕ ਬੱਚਾ ਨਾਲਾਇਕ ਸੀ, ਫੇਲ ਹੋ ਗਿਆ। ਉਹ ਕਹਿਣ ਲੱਗਾ, ਪਿਤਾ ਜੀ, ਆਪਾਂ ਵੀ ਪ੍ਰਿੰਸੀਪਲ ਨਾਲ ਫੋਟੋ ਖਿਚਾਈਏ ਤੇ ਇੱਥੇ ਲਾਈਏ। ਉਹ ਕਹਿਣ ਲੱਗਿਆ, ਪੁੱਤਰਾ, ਤੂੰ ਫੋਟੋ ਲਾਉਣ ਦੇ ਯੋਗ ਨਹੀਂ ਆ।
ਜੇ ਤੂੰ ਯੋਗ ਹੁੰਦਾ ਨਾ, ਪ੍ਰਿੰਸੀਪਲ ਬਾਂਹ ਤੋਂ ਫੜ ਕੇ ਤੈਨੂੰ ਦਫ਼ਤਰ 'ਚ ਲੈ ਕੇ ਜਾਂਦੀ, ਉਹ ਫੋਟੋ ਖਿਚਾਉਂਦੀ, ਤੂੰ ਤੇ ਫੇਲ ਹੋ ਗਿਆ। ਅਸੀਂ ਜ਼ਿੰਦਗੀ 'ਚ ਫੇਲ ਹੋ ਰਹੇ ਹਾਂ ਤੇ ਚਾਹੁੰਦੇ ਹਾਂ ਅਸੀਂ ਕਿ ਸਾਡਾ ਮਾਣ ਸਤਿਕਾਰ ਵਧੇ, ਅਸੀਂ ਆਪਣੇ ਆਪ ਦੇ ਵਿੱਚ ਲੋਕ ਜਿੱਧਰ ਦੀ ਜਾਈਏ ਲੋਕ ਸਲਾਮਾਂ ਕਰਨ, ਤੇ ਪੱਲੇ ਸਾਡੇ ਕੁਛ ਵੀ ਨਹੀਂ ਹੈ, ਕਿਉਂਕਿ ਅਸੀਂ ਸਤਿਗੁਰੂ ਦੀ ਗੱਲ ਨੂੰ ਸੁਣ ਹੀ ਨਹੀਂ ਰਹੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿੰਨੇ ਨਿਰਮੋਲਕ ਬਚਨ ਸਾਨੂੰ ਸੁਣਾਉਂਦੇ ਨੇ, ਪਰ ਪਰਵਾਹ ਹੀ ਕੋਈ ਨਹੀਂ। ਬਾਣੀ ਦੇ ਅੰਦਰ ਇੱਕ ਸ਼ਬਦ ਆਉਂਦਾ ਹੈ, ਮਾਰਗ ਮੋਤੀ ਵੀਥਰੇ ਅੰਧਾ ਨਿਕਸਿਓ ਆਏ, ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘਿਆ ਜਾਏ। ਕਹਿੰਦੇ ਰਾਹ ਦੇ ਵਿੱਚ ਨਾ ਮੋਤੀ ਖਿਲਰੇ ਪਏ ਸੀ ਤੇ ਨੇਤਰਾਂ ਤੋਂ ਹੀਣਾ ਮਨੁੱਖ ਲੰਘਿਆ। ਹੁਣ ਅੰਨ੍ਹੇ ਮਨੁੱਖ ਨੂੰ ਤੇ ਇਹ ਲੱਗਿਆ ਵੀ ਰੋੜ ਹੀ ਪਏ ਨੇ, ਉਹ ਮੋਤੀਆਂ ਨੂੰ ਦਰੜਦਾ ਹੋਇਆ ਲੰਘ ਗਿਆ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਮੋਤੀ ਖਿਲਰੇ ਪਏ ਨੇ, ਗੁਣਾਂ ਰੂਪੀ ਮੋਤੀ ਰਸਤੇ 'ਚ ਖਿਲਰੇ ਪਏ ਆ। ਉਹ ਇਹ ਅਗਿਆਨਤਾ ਦੇ ਵਿੱਚ ਅੰਨ੍ਹਾ ਹੋਇਆ ਮਨੁੱਖ ਉੱਥੋਂ ਦੀ ਲੰਘ ਰਿਹਾ ਹੈ ਤੇ ਇਹਨੂੰ ਵੀ ਉਹਨਾਂ ਮੋਤੀਆਂ ਦੀ ਪਹਿਚਾਣ ਨਹੀਂ। ਸੁੱਖ ਤੇ ਆਨੰਦ ਜਿਹੜਾ ਨਾ, ਉਹ ਸਤਿਗੁਰੂ ਜੀ ਦੇ ਚਰਨਾਂ ਨਾਲ, ਗੁਰੂ ਕੀ ਉਪਦੇਸ਼ਾਂ ਨਾਲ ਜੁੜਿਆ ਮਿਲਣਾ ਹੈ। ਤੇ ਸਤਿਗੁਰੂ ਜੀ ਨੇ ਇੱਕ ਗੱਲ ਕਹੀ ਵੀ ਸਤਿਗੁਰੂ ਕਿਰਪਾ ਕਰਿਓ, ਤੁਹਾਡੀਆਂ ਉਹਨਾਂ ਪੰਕਤੀਆਂ ਤੇ ਨਾ ਸਾਡਾ ਮਨ ਜਿਹੜਾ ਹੈ ਵਿਸ਼ਵਾਸ ਕਰ ਜਾਵੇ। ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਤੂੰ ਸੁੱਖ ਦੇਵੇਂ ਮੈਂ ਫੇਰ ਵੀ ਸਿਮਰਦਾ ਰਵਾਂ, ਤੇ ਪਾਤਸ਼ਾਹ ਜੇ ਕਿਤੇ ਦੁੱਖ ਦੀ ਘੜੀ ਆ ਜੇ ਨਾ ਤੇ ਮੇਰਾ ਮਨ ਘਬਰਾ ਨਾ ਜਾਵੇ, ਮੈਂ ਫੇਰ ਵੀ ਤੈਨੂੰ ਚੇਤੇ ਰੱਖਾਂ। ਮੇਰਾ ਮਨ ਤੇਰੇ ਚਰਨਾਂ ਨਾਲ ਜੁੜਿਆ ਰਵੇ, ਕਿਤੇ ਐਸਾ ਨਾ ਹੋਵੇ ਦੁੱਖ ਦੇ ਸਮੇਂ 'ਚ ਮੈਂ ਘਬਰਾ ਕੇ ਤੇਰੀ ਯਾਦ ਨਾਲੋਂ ਦੂਰ ਚਲਿਆ ਜਾਵਾਂ। ਮੇਰੇ ਤੇ ਬਸ ਇਹ ਕਿਰਪਾ ਕਰ ਦਿਓ ਵੀ ਮੈਂ ਸ਼ਬਦ ਨਾਲ ਜੁੜਿਆ ਰਵਾਂ, ਚਾਹੇ ਦੁੱਖ ਹੋਵੇ ਚਾਹੇ ਸੁੱਖ ਹੋਵੇ। ਜੇ ਖੁਸ਼ੀਆਂ ਮਿਲ ਗਈਆਂ ਨਾ ਤੇ ਤਾਂ ਵੀ ਮੇਰਾ ਮਨ ਤੁਹਾਡੇ ਚਰਨਾਂ ਨਾਲ ਜੁੜਿਆ ਰਹੇ, ਇਹ ਤੁਸੀਂ ਦਿੱਤੀਆਂ ਨੇ। ਜੇ ਦੁੱਖ ਆ ਗਿਆ ਨਾ ਤੇ ਦੁੱਖ 'ਚ ਘਬਰਾ ਕੇ ਕਿਤੇ ਨਾ ਹੋ ਜਾਏ ਮੇਰਾ ਮਨ। ਇਹ ਕਿਉਂਕਿ ਮਨ ਜਿਹੜਾ ਹੈ ਬੰਦੇ ਦਾ, ਇਸ ਸਰੀਰ ਦਾ ਗਾਰਡੀਅਨ ਹੈ, ਉਹ ਮਨ ਚਲਾਉਂਦਾ ਹੈ। ਜਿਹੜੇ ਵਿਚਾਰ ਅਸੀਂ ਸਾਡੇ ਬੋਲਦੇ ਹਾਂ, ਸਾਡੇ ਜੀਭਾ ਤੇ ਕੋਈ ਸ਼ਬਦ ਆਉਂਦਾ ਉਹ ਪਹਿਲਾਂ ਮਨ ਬੋਲਦਾ ਹੈ। ਮਨ ਅੰਦਰੋਂ ਕਹਿੰਦਾ ਆਹ ਕੁਛ ਕਹਿਣਾ ਹੈ, ਮਨ ਕਹਿੰਦਾ ਆਹ ਕੁਛ ਕਰਨਾ ਹੈ, ਉਹੀ ਬੰਦਾ ਕਰਦਾ ਹੈ ਜਿਹੜਾ ਮਨ ਕਰਾਉਂਦਾ ਹੈ, ਕਿਉਂਕਿ ਇਹਦਾ ਰਿਮੋਟ ਜਿਹੜਾ ਨਾ ਉਹ ਮਨ ਦੇ ਕੋਲੇ ਹੈ ਤੇ ਮਨ ਅਗਿਆਨਤਾ ਵਿੱਚ ਹੈ। ਆਪਾਂ ਰੋਜ਼ ਸ਼ਬਦ ਸੁਣਦੇ ਹਾਂ, ਕਹਿੰਦੇ ਖੋਤੇ ਦਾ ਪੈਖੜ ਉਦੋਂ ਖੋਲ੍ਹਦਾ ਘੁਮਿਆਰ ਮਨ ਖੁੱਟ ਹਰ ਤੇਰਾ ਨਹੀਂ ਵਿਸਾਹ, ਤੂੰ ਮਹਾ ਉਦਮਾਦਾ, ਖਰ ਕਾ ਪੈਖਰ ਤਉ ਛੁੱਟੇ ਜੋ ਉੱਪਰ ਲਾਦਾ। ਕਹਿੰਦੇ ਉਸ ਖੋਤੇ ਦੇ ਪੈਰ ਚੋਂ ਨਾ ਘੁਮਿਆਰ ਪੈਖੜ ਉਦੋਂ ਖੋਲ੍ਹਦਾ ਜਦੋਂ ਉੱਤੇ ਵਜਨ ਲੱਦ ਦਿੰਦਾ। ਕਿਸੇ ਨੇ ਕਹਿ ਤਾ ਜਾ ਕੇ, ਕਹਿੰਦਾ ਘੁਮਿਆਰ ਨੂੰ, ਤੇਰਾ ਖੋਤਾ ਦਲੱਤੇ ਬਹੁਤ ਮਾਰਦਾ ਹੈ। ਉਹ ਕਹਿੰਦਾ ਕੋਈ ਗੱਲ ਨਹੀਂ। ਉਹ ਕਹਿੰਦਾ ਯਾਰ ਦਲੱਤੇ ਮਾਰਦਾ ਕੋਈ ਚੰਗਾ ਕੋਈ। ਉਹ ਕਹਿੰਦਾ ਤੂੰ ਦੇਖੀਂ ਦਲੱਤਾ ਕੀ ਮਾਰ ਜੂ ਇਹ। ਉਹਨੇ ਜਦੋਂ ਲੱਦ ਦਿੱਤੀਆਂ ਇੱਟਾਂ ਉਹ 50-60, ਵਜਨ ਪਿਆ ਤੇ ਖੋਤਾ ਤਾਂ ਤੁਰਨ ਜੋਗਰਾ ਵੀ ਨਾ ਰਿਹਾ, ਦਲੱਤੇ ਕਿੱਥੇ ਮਾਰੂਗਾ। ਇਹ ਮਨ ਜਿਹੜਾ ਨਾ, ਇਹਦੇ ਤੇ ਸ਼ਬਦ ਦਾ ਪੈਖੜ ਪਾ ਕੇ ਰੱਖਣਾ। ਤੇ ਜੇ ਉਹ ਕਿਤੇ ਖੋਲ੍ਹ ਦੇਵੇ ਤੇ ਖੋਤਾ ਤਾਂ ਮੁੜ ਕੇ ਘੁਮਿਆਰ ਦੇ ਹੱਥ ਹੀ ਨਹੀਂ ਆਊਗਾ। ਇਸ ਕਰਕੇ ਇਹਦੇ ਤੇ ਗੁਰੂ ਸ਼ਬਦ ਉਪਦੇਸ਼ ਦਾ ਪੈਖੜ ਪਾ ਕੇ ਰੱਖਣਾ ਉਨੀ ਦੇਰ ਕਿ ਮਨ ਨੂੰ ਆਜ਼ਾਦ ਨਾ ਕਰ ਦਿਓ, ਫਿਰ ਤਾਂ ਉਡਾਰੀ ਮਾਰ ਜੂ ਕਿਸੇ ਪਾਸੇ ਹੋਰ। ਜਦੋਂ ਪੈਖੜ ਪਿਆ ਹੋਇਆ ਨਾ ਸ਼ਬਦ ਦਾ, ਫਿਰ ਉੱਥੇ ਟਿਕਿਆ ਰਹੂਗਾ। ਫਿਰ ਹੌਲੀ ਹੌਲੀ ਇਹਨੂੰ ਗਿਆਨ ਵੀ ਹੋ ਜਾਊਗਾ ਕਿ ਮੈਂ ਹੁਣ ਦਲੱਤੇ ਮਾਰਨ ਨਾਲ ਨਹੀਂ ਸਰਨਾ, ਮੈਨੂੰ ਤਾਂ ਸਹੀ ਮਾਰਗ ਤੇ ਤੁਰਨਾ ਪੈਣਾ ਹੈ। ਅੱਜ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਆਓ, ਕਿਉਂਕਿ ਸਮਾਂ ਬਹੁਤ ਹੋ ਗਿਆ, ਆਪਾਂ ਸ਼ਬਦ ਅਰਥ ਸਾਂਝਾ ਕਰਨਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਇੱਕ ਵਾਰ ਮਨ ਬਿਰਤੀਆਂ ਨੂੰ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੋੜੋ, ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਰਾਗ ਸੂਹੀ ਮਹੱਲਾ ਪੰਜਵਾਂ, ਘਰ ਛੇਵਾਂ, ਏਕ ਓੰਕਾਰ ਸਤਿਗੁਰ ਪ੍ਰਸਾਦ। ਅੱਜ ਦਾ ਪਵਿੱਤਰ ਸ਼ਬਦ ਸਤਿਗੁਰੂ ਜੀ ਦਾ, ਜਿਹੜਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਹੁਕਮ ਦੇ ਰੂਪ ਚ ਬਖਸ਼ਿਸ਼ ਕੀਤਾ ਹੈ, ਇਹ ਸੂਹੀ ਰਾਗ ਦਾ ਸ਼ਬਦ ਹੈ। ਤੇ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪੰਜਵੇਂ ਸਰੂਪ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੀ ਰਸਨਾ 'ਚੋਂ ਉਚਾਰਨ ਹੋਇਆ ਹੈ। ਛੇਵੇਂ ਘਰ ਵਿੱਚ ਸਤਿਗੁਰੂ ਜੀ ਨੇ ਗਾਉਣ ਦਾ ਹੁਕਮ ਕੀਤਾ ਹੈ। ਸ਼ੁਰੂ ਦੇ ਵਿੱਚ ਮੰਗਲਾਚਰਨ ਉਚਾਰਨ ਕੀਤਾ, ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਾਰਾ ਉਸ ਦਾ ਪਸਾਰਾ ਹੈ, ਉਹ ਸਦਾ ਰਹਿਣ ਵਾਲਾ ਹੈ ਤੇ ਗੁਰੂ ਦੀ ਕਿਰਪਾ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਇਹਦੀਆਂ ਰਹਾਉ ਵਾਲੀਆਂ ਪੰਕਤੀਆਂ ਸੀ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ, ਤੂੰ ਸੱਚਾ ਸਿਰਜਣਹਾਰਾ। ਜਿਹੜਾ ਮਗਰਲਾ ਸ਼ਬਦ ਹੈ ਨਾ, ਤੂੰ, ਇਹ ਡੇਲੀ ਦੀਪਕਾ ਦੋਵੇਂ ਪਾਸੇ ਲੱਗਦਾ ਹੈ। ਡੇਲੀ ਦੀਪਕ ਹੁੰਦਾ ਜਿਹੜਾ ਦੋਵੇਂ ਪਾਸੇ ਲੱਗ ਜਾਵੇ।
ਸਤਿਗੁਰੂ ਜੀ ਕਹਿੰਦੇ ਤੂੰ ਭਗਤਾਂ ਦਾ ਆਸਰਾ ਹੈ, ਭਗਤਾਂ ਦੀ ਟੇਕ, ਸੰਤਾਂ ਦਾ ਆਸਰਾ ਹੈ ਤੇ ਸਿਰਜਣਹਾਰ ਹੈ। ਹੁਣ ਬੇਨਤੀ ਹੈ ਇੱਕ ਆਪਣੇ ਗੁਰੂ ਦੇ ਕੋਲ, ਬੇਨਤੀ ਕੀ ਹੈ? ਸਤਿਗੁਰੂ ਜੀ ਕਿਰਪਾ ਕਰਿਓ, ਮੈਨੂੰ ਪਰਮੇਸ਼ਰ ਦੀ ਬੰਦਗੀ ਦਾ ਆਸਰਾ ਮਿਲ ਜਾਵੇ। ਮਿਲੇ ਨਾਮ ਆਧਾਰਾ, ਆਧਾਰਾਂ ਦਾ ਆਸਰਾ। ਤੁਠਾ ਸੱਚਾ ਪਾਤਸ਼ਾਹ, ਜਦੋਂ ਤੂੰ ਤਰੁੱਟ ਪਿਆ ਨਾ ਸੱਚੇ ਪਾਤਸ਼ਾਹ ਕਿਰਪਾ ਕਰ ਦਿੱਤੀ, ਨਾਮ ਦਾ ਆਸਰਾ ਦੇ ਦਿੱਤਾ। ਤਾਪ ਗਿਆ ਸੰਸਾਰਾ, ਤੇ ਤਿੰਨੇ ਤਾਪਾਂ ਦਾ ਨਾਸ ਹੋ ਜਾਂਦਾ ਹੈ ਜਦੋਂ ਸਤਿਗੁਰੂ ਖੁਸ਼ ਹੋ ਕੇ ਨਾਮ ਦੀ ਬਖਸ਼ਿਸ਼ ਕਰ ਦੇਣ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹਰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋਊ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਜਿਹੜਾ ਮਗਰਲਾ ਤੂੰ ਆ ਨਾ, ਇਹ ਦੋਵੇਂ ਪਾਸੇ ਲੱਗੂਗਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ, ਉੱਧਰ ਵੀ ਲੱਗ ਜੂ, ਇੱਧਰ ਵੀ ਲੱਗ ਜੂ। ਅਕਾਲ ਪੁਰਖ ਵਾਹਿਗੁਰੂ ਤੂੰ ਭਗਤਾਂ ਦੀ ਟੇਕ ਹੈ, ਭਗਤਾਂ ਦਾ ਆਸਰਾ ਹੈ, ਸੰਤਾਂ ਦਾ ਓਟ ਆਸਰਾ ਵੀ ਤੂੰ ਹੈ, ਬੰਦਗੀ ਕਰਨ ਵਾਲਾ ਤੂੰ ਸੱਚਾ ਹੈ ਤੇ ਸਾਰੀ ਸ੍ਰਿਸ਼ਟੀ ਨੂੰ ਸਿਰਜਣਹਾਰ ਹੈ। ਰਹਾਉ। ਸੱਚ ਤੇਰੀ ਸਾਮਗਰੀ, ਸੱਚ ਤੇਰਾ ਪਸਾਰਾ। ਆਹ ਜੀਵ ਜੰਤ ਸਾਰੀ ਸਮੱਗਰੀ ਜਿਹੜੀ ਦੇਖ ਰਹੇ ਉਹ ਵੀ ਸੱਚ ਹੈ ਤੇਰੀ। ਤੇ ਅਕਾਲ ਪੁਰਖ ਵਾਹਿਗੁਰੂ ਸੱਚ ਤੇਰਾ ਦਰਬਾਰ, ਤੇਰਾ ਦਰਬਾਰ ਵੀ ਸੱਚਾ ਹੈ। ਸੱਚ ਤੇਰੇ ਖਜ਼ਾਨੇ, ਤੇਰੇ ਖਜ਼ਾਨੇ ਵੀ ਸੱਚੇ ਨੇ ਬਖਸ਼ਿਸ਼ਾਂ ਵਾਲੇ। ਸੱਚ ਤੇਰਾ ਬਸ ਤੇਰਾ ਪਸਾਰਾ ਕੀਤਾ ਜਿਹੜਾ ਸੰਸਾਰ ਦਾ, ਜੀਵ ਜੰਤੂਆਂ ਨੂੰ ਤੂੰ ਸੰਸਾਰ ਅੰਦਰ ਸਭਨਾਂ ਦੀ ਸੰਭਾਲ ਕਰ ਰਿਹਾ ਹੈ। ਉਹਨਾਂ ਨੂੰ ਜਨਮ ਦੇ ਕੇ ਉਹਨਾਂ ਨੂੰ ਮੌਤ ਤੱਕ ਉਹਨਾਂ ਦੀ ਸੰਭਾਲ ਕਰ ਰਹੇ ਹੈ। ਇਹ ਤੇਰਾ ਪਸਾਰਾ ਵੀ ਸੱਚਾ ਹੈ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾ। ਤੇਰਾ ਰੂਪ ਜਿਹੜਾ ਨਾ ਅਗੰਮਤਾ ਤੋਂ ਰਹਿਤ ਹੈ, ਤੇ ਤੇਰਾ ਦਰਸ਼ਨ ਜਿਹੜਾ ਹੈ ਉਹ ਉਪਮਾ ਤੋਂ ਰਹਿਤ ਹੈ, ਉਹਦੀ ਉਪਮਾ ਨਹੀਂ ਕੀਤੀ ਜਾ ਸਕਦੀ। ਤੇਰਾ ਦਰਸ਼ਨ ਉਪਮਾ ਤੋਂ ਰਹਿਤ ਹੈ। ਹਉ ਕੁਰਬਾਨੀ ਤੇਰਿਆਂ ਸੇਵਕਾਂ, ਜਿਨ੍ਹਾਂ ਹਰ ਨਾਮ ਪਿਆਰਾ। ਜਿਨ੍ਹਾਂ ਨੂੰ ਪਰਮੇਸ਼ਰ ਤੇਰੀ ਬੰਦਗੀ ਦੇ ਨਾਲ ਪਿਆਰ ਹੋ ਗਿਆ ਨਾ, ਮੈਂ ਉਹਨਾਂ ਤੋਂ ਕੁਰਬਾਨ ਹਾਂ, ਮੈਂ ਉਹਨਾਂ ਤੋਂ ਬਲਿਹਾਰ ਹਾਂ, ਜਿਨ੍ਹਾਂ ਤੇ ਤੂੰ ਕਿਰਪਾ ਕਰ ਦਿੱਤੀ, ਜਿਨ੍ਹਾਂ ਨੂੰ ਸਿਮਰਨ ਦਾ ਆਨੰਦ ਆਉਣ ਲੱਗ ਪਿਆ, ਜਿਨ੍ਹਾਂ ਦਾ ਤੇਰੇ ਚਰਨਾਂ ਨਾਲ ਪਿਆਰ ਬਣ ਗਿਆ ਨਾ, ਮੈਂ ਉਹਨਾਂ ਤੋਂ ਕੁਰਬਾਨ ਹਾਂ। ਸਭੇ ਇੱਛਾ ਪੂਰੀਆਂ ਜਾ ਪਾਇਆ ਅਗੰਮ ਅਪਾਰਾ। ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਜਦੋਂ ਅਗੰਮਤਾ ਤੋਂ ਰਹਿਤ ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਪਿਆਰ ਮਿਲ ਗਿਆ। ਜਦੋਂ ਉਹਨੇ ਕਿਰਪਾ ਕਰਕੇ ਹੱਥ ਸਿਰ ਤੇ ਰੱਖਤਾ ਨਾ, ਜਦੋਂ ਸਤਿਗੁਰੂ ਨੇ ਕਿਰਪਾ ਕੀਤੀ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਿਆ ਤੇ ਲੱਖ ਖੁਸ਼ੀਆਂ, ਲੱਖ ਪਾਤਸ਼ਾਹੀਆਂ ਦੇ ਸੁੱਖ ਜਿਹੜੇ ਨੇ ਉਹ ਪ੍ਰਾਪਤ ਹੋ ਗਏ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜਦੋਂ ਸਤਿਗੁਰੂ ਨੇ ਮਿਹਰ ਦੀ ਨਜ਼ਰ ਕੀਤੀ, ਸਾਰਾ ਕੁਝ ਹੀ ਪ੍ਰਾਪਤ ਹੋ ਗਿਆ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾਂ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ, ਮੇਰਾ ਮਿਲਾਪ ਉਸ ਜਿਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਉਸ ਬ੍ਰਹਮ ਨਾਲ ਕਰਵਾ ਦਿੱਤਾ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਮੇਰਾ ਮਿਲਾਪ ਉਸ ਬ੍ਰਹਮ ਦੇ ਨਾਲ ਕਰਵਾ ਦਿੱਤਾ ਜਿਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਤੇ ਮੈਂ ਅਕਾਲ ਪੁਰਖ ਵਾਹਿਗੁਰੂ ਤੇਰੇ ਚਰਨਾਂ ਤੋਂ ਬਲਿਹਾਰ ਹਾਂ, ਮੈਂ ਕੁਰਬਾਨ ਹੈ ਸਤਿਗੁਰੂ ਜੀ ਤੁਹਾਡੇ ਚਰਨਾਂ ਤੋਂ, ਤੁਸੀਂ ਕਿਰਪਾ ਕੀਤੀ ਹੈ, ਮੇਰਾ ਮਿਲਾਪ ਉਸ ਪਿਆਰੇ ਨਾਲ ਕਰਵਾ ਦਿੱਤਾ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਕਿਉਂਕਿ ਅੱਜ ਐਤਵਾਰ ਹੈ ਤੇ ਹਰ ਐਤਵਾਰ ਨੂੰ ਚੁਪਹਿਰੇ ਦੇ ਸਮਾਗਮ ਹੁੰਦੇ ਆ ਗੁਰਦੁਆਰਾ ਸਿੰਘ ਸਭਾ ਵਿਖੇ। ਅੱਜ 12 ਵਜੇ ਤੋਂ 4 ਵਜੇ ਤੱਕ ਚੁਪਹਿਰੇ ਦੇ ਸਮਾਗਮ ਹੋਣੇ ਆ, ਸ਼ਹੀਦਾਂ ਨੂੰ ਸਮਰਪਿਤ ਸਤਿਗੁਰੂ ਜੀ ਦੇ ਛਤਰ ਛਾਇਆ ਹੇਠ ਇਹ ਸਮਾਗਮ ਹੋਣੇ ਨੇ। ਤੇ ਸਤਿਗੁਰੂ ਜੀ ਕਿਰਪਾ ਕਰਨ, ਆਪਾਂ ਚੁਪਹਿਰੇ ਦੇ ਸਮਾਗਮ ਵਿੱਚ ਵੀ ਹਾਜ਼ਰੀਆਂ ਭਰਨੀਆਂ। ਹਰ ਐਤਵਾਰ ਨੂੰ ਚੁਪਹਿਰੇ ਦੇ ਸਮਾਗਮ ਹੁੰਦੇ ਨੇ ਔਰ ਤਨ ਮਨ ਧਨ ਨਾਲ ਗੁਰੂ ਕੇ ਲੰਗਰਾਂ 'ਚ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਉਸ ਤੋਂ ਪਹਿਲਾਂ ਅੱਜ ਨਰੂਲਾ ਪਰਿਵਾਰ ਵੱਲੋਂ ਸੁਖਮਨੀ ਸਾਹਿਬ ਜੀ ਦੇ ਪਾਠ ਨੂੰ ਤਕਰੀਬਨ 9:30 ਵਜੇ ਸ਼ੁਰੂ ਹੋਣੇ ਆ ਤੇ ਉਹ 11 ਵਜੇ ਤੱਕ ਸਮਾਪਤੀ ਹੋ ਜਾਣੀ। ਉਸ ਪਰਿਵਾਰ ਵੱਲੋਂ ਵੀ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਜਾਣੀ ਹੈ। ਲੰਗਰ ਤਿਆਰ ਹੋ ਰਹੇ ਨੇ, ਸੰਗਤਾਂ ਗੁਰੂ ਕੇ ਲੰਗਰ ਤਿਆਰ ਕਰ ਰਹੀਆਂ ਔਰ ਸਤਿਗੁਰੂ ਕਿਰਪਾ ਕਰਨ, ਅਸੀਂ ਹਾਜ਼ਰੀ ਭਰ ਕੇ ਸ਼ਬਦ ਦੇ ਲੰਗਰ ਵਿੱਚੋਂ ਤੇ ਗੁਰੂ ਕੇ ਲੰਗਰ ਵਿੱਚੋਂ ਆਪਾਂ ਕੁਛ ਨਾ ਕੁਛ ਛਕ ਕੇ ਨਾ, ਗੁਰੂ ਸ਼ਬਦ ਦਾ ਲੰਗਰ ਜਿਹੜਾ ਹੈ, ਇਹਨੇ ਤੇ ਅਗਿਆਨਤਾ ਦਾ ਅੰਧੇਰਾ ਕੱਟਣਾ ਹੈ, ਇਹਨੇ ਗਿਆਨ ਦੀ ਰੋਸ਼ਨੀ ਦੇਣੀ ਹੈ ਤੇ ਇਹਨੇ ਮਨ ਦੀ ਭੁੱਖ ਮਿਟਾਉਣੀ ਹੈ। ਜਿਹੜਾ ਗੁਰੂ ਕਾ ਲੰਗਰ ਹੈ ਪ੍ਰਸ਼ਾਦੇ ਦਾ, ਉਹਨੇ ਤਨ ਦੀ ਭੁੱਖ ਮਿਟਾਉਣੀ ਹੈ। ਦੋਹਾਂ ਵਿੱਚ ਆਪਾਂ ਸੇਵਾ ਕਰਕੇ, ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਆਓ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ। ਹਮ ਅਪਰਾਧੀ ਸਦ ਭੂਲ ਤੇ, ਤੁਮ ਬਖਸ਼ਨਹਾਰੇ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ।